ਲਓ ਜੀ, ਜੈ ਮਾਤਾ ਦੀ। ਸੋ ਲੰਗਰ ਚੱਲ ਰਿਹਾ ਜੀ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਵਾਲਿਆਂ ਦਾ, ਤੇ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਇੱਕ ਤਰ੍ਹਾਂ ਦਾ ਲੰਗਰ, ਤੇ ਬੱਚਿਆਂ ਦਾ ਬੜਾ ਖਾਸ ਖਿਆਲ ਰੱਖਿਆ ਜਾਂਦਾ, ਤੇ ਬੱਚਿਆਂ ਦੇ ਵਾਸਤੇ ਇੱਕ ਆ ਵੀ ਚੀਜ਼ ਲਗਾਈ ਗਈ ਹੈ ਖਾਸ, ਤੇ ਆਪਾਂ ਸਾਰਿਆਂ ਵੀ ਬਚਪਨ ਦੇ ਵਿੱਚ ਇਹ ਚੀਜ਼ ਖਾਧੀ ਆ, ਤੇ ਜ਼ਰੂਰ ਦੱਸਣਾ ਇਹਦਾ ਨਾਮ ਕੀ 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 ਹੈ ਤੇ ਇਹਦਾ ਸਵਾਦ ਕਿੱਦਾਂ ਦਾ ਹੁੰਦਾ। ਸਾਰਿਆਂ ਨੇ ਖਾਧੀ ਆ ਬਚਪਨ ਦੇ ਵਿੱਚ, ਸਕੂਲਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ ਆਮ, ਪਰ ਹੁਣ ਇਹ ਚੀਜ਼ਾਂ ਬਹੁਤ ਘੱਟ ਦਿਖਾਈ ਦਿੰਦੀਆਂ ਨੇ। ਦੇਖੋ ਕਿਸ ਤਰ੍ਹਾਂ ਬੱਚੇ ਕਿੰਨੇ ਇਹਨਾਂ ਦੀ ਬੱਚੇ ਪਸੰਦ ਦੇ ਨਾਲ ਇਹਨੂੰ ਖਾ ਰਹੇ ਨੇ, ਤੇ ਜਿਨ੍ਹਾਂ ਨੂੰ ਨਾ ਪਤਾ ਜ਼ਰੂਰ ਦੱਸਣਾ ਤੇ ਲਾਈਕ ਸ਼ੇਅਰ ਵੀ ਕਰਨਾ ਸਾਡੀ ਵੀਡੀਓ ਨੂੰ। ਤੇ ਦੇਖੋ ਜੀ, ਸੋ ਇਹਦਾ ਨਾਂ ਜ਼ਰੂਰ ਦੱਸਣਾ, ਤੇ ਥੋੜਾ ਚਲੋ ਮੈਂ ਦੱਸ ਵੀ ਦਿੰਦਾ ਵਾਂ ਕਿ ਜੋ ਲਾਚੀ ਲਾਚੀ ਦਾਣਾ ਹੈ, ਲਾਚੀ ਦਾਣਾ ਦੇਖੋ ਬੱਚਿਆਂ ਲਈ ਜੋ ਵਿਸ਼ੇਸ਼ ਲੰਗਰ ਲਾਚੀ ਦਾਣੇ ਦਾ ਲਗਾਇਆ ਹੈ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਵੱਲੋਂ, ਜੋ ਕਿ ਪਿਛਲੇ ਛੱਬੀ ਅਗਸਤ ਤੋਂ ਸੌਰੀ ਛੱਬੀ ਜੁਲਾਈ ਤੋਂ ਚੱਲ ਰਿਹਾ ਵਾ ਤੇ ਇੱਕ ਅਗਸਤ ਤੱਕ ਲਗਾਤਾਰ ਜਾਰੀ ਆ। ਤੇ ਵੇਖੋ ਲਾਚੀ ਦਾਣੇ ਦਾ ਲੰਗਰ ਬੱਚਿਆਂ ਲਈ, ਇਸ ਤਰ੍ਹਾਂ ਬੱਚਿਆਂ ਲਈ ਦੁੱਧ ਲਗਾਇਆ ਗਿਆ ਵਿਸ਼ੇਸ਼ ਤੌਰ ਤੇ ਇੱਥੇ ਛੋਟੇ ਬੱਚਿਆਂ ਲਈ, ਤੇ ਉਹਦੇ ਨਾਲ ਨਾਲ ਵੇਖੋ ਲਾਚੀ ਦਾਣਾ ਜੋ ਛੋਟੇ ਬੱਚਿਆਂ ਲਈ ਖਾ ਜੋ ਪਸੰਦ ਨੇ ਉਹ ਵੀ ਲੰਗਰ ਚੱਲ ਰਹੇ ਨੇ। ਸੋ ਸ਼ੇਅਰ ਕਰ ਦੇਣਾ ਤੇ ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ, ਸਾਰਾ ਸਾਰਾ ਚਾਰਟ ਚੱਲਦੇ ਰਹੇ ਨੇ। ਲਓ ਨਾਲ ਦੀ ਨਾਲ ਟਿੱਕੀ ਟਿੱਕੀ ਮਨਚੂਰੀਅਨ, ਡੋਸਾ,
ਟਿੱਕੀ, ਗੋਲ ਗੱਪੇ,
ਗੋਲ ਗੱਪੇ, ਠੀਕ ਹੈ ਜੀ, ਤੇ ਨਾਲ ਲਾਚੀ ਦਾਣਾ।
ਲੱਡੂ, ਨਾਲ ਲਾਚੀ ਦਾਣਾ ਜੀ।
ਸੋ ਵੇਖੋ ਜੀ, ਛਕ ਰਹੇ ਨੇ, ਰੌਣਕਾਂ ਲੱਗੀਆਂ ਨੇ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਵਾਲਿਆਂ ਦੇ ਲੰਗਰ ਵਿੱਚ। ਦਿਨ ਰਾਤ ਇਹੋ ਜਿਹਾ ਮਾਹੌਲ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ। ਸੋ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਸਾਰਾ ਚੱਲ ਰਿਹਾ, ਦੱਸ ਰਹੇ ਸੇਵਾਦਾਰ। ਨਾਲ ਦੀ ਨਾਲ ਫਿਰ ਪੂੜੀ ਵੀ ਚੱਲ ਰਹੀ ਹੈ ਤੇ ਡੋਸਾ, ਟਿੱਕੀ, ਸਾਰੀਆਂ ਜੋ ਆਈਟਮਾਂ ਵੱਖ-ਵੱਖ ਤਰ੍ਹਾਂ ਦੀਆਂ। ਤੇ ਘੰਟੇ ਦੋ ਘੰਟੇ ਬਾਅਦ ਇਹ ਲੰਗਰ ਜੋ ਬਦਲ ਜਾਂਦਾ ਹੈ, ਕੋਈ ਨਾ ਕੋਈ ਵੱਖਰੀ ਚੀਜ਼ ਜਿਸ ਤਰ੍ਹਾਂ ਵੀ ਲੋਕਾਂ ਦੀ ਪਸੰਦ ਹੈ। ਜਿਸ ਤਰ੍ਹਾਂ ਨੌਜਵਾਨ ਜ਼ਿਆਦਾ ਨੂਡਲ ਪਸੰਦ ਕਰਦੇ ਨੇ, ਟਿੱਕੀਆਂ, ਬਰਗਰ, ਪਾਸਤਾ ਵਗੈਰਾ, ਤੇ ਉਹਨਾਂ ਲਈ ਵਿਸ਼ੇਸ਼ ਧਿਆਨ, ਉਹਨਾਂ ਲਈ ਵੇਖੋ ਲਗਾਤਾਰ ਤੇ ਟਿੱਕੀਆਂ ਦਾ ਨਾਲ ਦੀ ਨਾਲ ਮਨਚੂਰੀਅਨ, ਡੋਸਾ, ਸੋ ਇਹ ਸਾਰੇ ਟਿੱਕੀਆਂ ਪਈਆਂ ਹੋਈਆਂ ਨੇ। ਤੇ ਇੱਧਰ ਦੇਖੋ ਕਿੰਨੀ ਰਸ਼, ਬਹੁਤ ਹੀ ਜ਼ਿਆਦਾ। ਇਸੇ ਤਰ੍ਹਾਂ ਮੇਲਾ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਚੱਲ ਰਿਹਾ, ਜਿਹੜਾ ਤੁਹਾਨੂੰ ਨਾਲ ਦੇ ਨਾਲ ਅਸੀਂ ਲਾਈਵ ਦਿਖਾ ਰਹੇ ਹਾਂ। ਤੇ ਕੋਸ਼ਿਸ਼ ਬੜੀ ਬੜੀ ਹੈ ਕਿ ਨੈੱਟ ਦੀ ਪ੍ਰੋਬਲਮ ਹੈ, ਤੁਹਾਨੂੰ ਬਾਹਰੋਂ ਵੀ ਦਿਖਾਈਏ, ਪਰ ਜਿੱਥੇ ਜਾ ਰਹੇ ਹਾਂ ਉੱਥੇ ਨੈੱਟ ਬਹੁਤ ਘੱਟ ਆਉਂਦਾ ਤੇ ਮੁੜ ਕੇ ਫੋਟੋ ਸਹੀ ਨਹੀਂ ਦਿਖਾਈ ਦਿੰਦੀ, ਜਿਸ ਕਰਕੇ ਲਗਭਗ ਅਸੀਂ ਹੁਣ ਇੱਥੇ ਹੀ ਕਰਨੇ ਆ। ਸੋ ਅਗਲੀ ਵਾਰ ਤੋਂ ਪੂਰਾ ਪ੍ਰਬੰਧ ਕਰਕੇ ਆਵਾਂਗੇ ਹਰ ਇੱਕ ਤਰ੍ਹਾਂ ਦੀ ਸਿਮ ਦਾ। ਸੋ ਇਹਦੇ ਲਈ ਨਹੀਂ ਤੇ ਤੁਹਾਨੂੰ ਬਾਹਰ ਦਾ ਵੀ ਦਿਖਾ ਦੇਣਾ ਸੀ, ਪਰ ਬਾਹਰ ਦਾ ਅਸੀਂ ਤੁਹਾਨੂੰ ਬੋਲ ਕੇ ਨਾਲ ਦੀ ਨਾਲ ਦੱਸ ਰਹੇ ਹਾਂ ਕਿ ਬਹੁਤ ਇੱਥੇ ਬਹੁਤ ਹੀ ਜ਼ਿਆਦਾ ਸੰਗਤ ਜੋ ਆ ਰਹੀ ਅੱਜ, ਤੇ ਮੌਸਮ ਵੀ ਬਹੁਤ ਵਧੀਆ। ਕੱਲ੍ਹ ਬਾਰਿਸ਼ ਹੋਈ, ਅੱਜ ਫੇਰ ਬਾਰ ਬਾਰਿਸ਼ ਵਰਗਾ ਬੱਦਲ ਬਣੇ ਨੇ, ਠੰਡਾ ਮਾਹੌਲ ਹੈ ਇੱਥੇ, ਤੇ ਸੰਗਤ ਹਰ ਇੱਕ ਤਰ੍ਹਾਂ ਦੇ ਲੰਗਰਾਂ ਦਾ ਆਨੰਦ ਲੈ ਰਹੀ ਹੈ। ਜਿੱਥੇ ਜਿੱਥੇ ਵੀ ਲੰਗਰ ਲੱਗੇ ਨੇ ਤੇ ਉੱਥੇ ਹੀ ਉਹ ਭੀੜ ਦੇਖੀ ਜਾ ਰਹੀ ਹੈ। ਛਕਾਉਣ ਵਾਲਿਆਂ ਵਿੱਚ ਵੀ ਪੂਰਾ ਉਤਸ਼ਾਹ ਤੇ ਛਕਣ ਵਾਲਿਆਂ ਦੇ ਵਿੱਚ ਵੀ, ਕਿਉਂਕਿ ਸੰਗਤ ਪੈਦਲ ਲਗਭਗ ਚੱਲ ਰਹੀ ਹੈ ਤੇ ਪੈਦਲ ਜਾਣ ਦੇ ਨਾਲ ਉਹਨਾਂ ਨੂੰ ਕਿ ਕਹਿ ਲਓ ਕਿ ਭੁੱਖ ਵਗੈਰਾ ਵੀ ਲੱਗਦੀ ਆ। ਸੋ ਨਾਲ ਦੀ ਨਾਲ ਪਚਦਾ ਹੋਇਆ ਲੰਗਰ ਤੇ ਬੜਾ ਆਨੰਦ ਬੱਝਾ ਇੱਥੇ। ਡੋਸਾ ਚੱਲ ਰਿਹਾ ਨਾਲ ਦੀ ਨਾਲ। ਹੋਰ ਪਾਸਤਾ ਮਗਰ ਤਿਆਰ ਹੋ ਰਿਹਾ ਪਾਸਤਾ। ਇਸ ਤੋਂ ਬਾਅਦ ਆਹ ਸਾਰਾ ਮਟੀਰੀਅਲ ਪੂਰਾ ਭਰ ਭਰ ਕੇ ਪਾ ਰਹੇ ਨੇ ਇਹਦੇ ਵਿੱਚ ਟਿੱਕੀਆਂ, ਨੂਡਲ, ਡੋਸਾ। ਕਿਵੇਂ ਚੱਲ ਰਿਹਾ ਵੀਰ ਜੀ ਡੋਸੇ ਦਾ? ਠੀਕ ਚੱਲ ਰਿਹਾ ਕੰਮ? ਪੂਰਾ ਰਸ਼ ਹੈ। ਸੋ ਵੇਖੋ ਪੂਰਾ ਮੇਲਾ ਲੱਗਾ ਵਾ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ। ਹਰ ਕੋਈ ਇੱਥੇ ਆਣ ਕੇ ਜੋ ਖੁਸ਼ੀ ਮਹਿਸੂਸ ਕਰ ਰਿਹਾ ਵਾ। ਇਸ ਤੋਂ ਬਾਅਦ ਮੇਰੇ ਖਿਆਲ ਲੱਡੂ ਆ ਖੱਟੇ ਵਾਲੇ। ਇਹ ਲੱਡੂ ਹੀ ਆ ਨਾ ਭਾਜੀ? ਇਸ ਤੋਂ ਬਾਅਦ ਲੱਡੂ ਚੱਲਣਗੇ ਜੀ ਖੱਟੇ ਵਾਲੇ, ਨਾਲ ਲਿਮਕਾ, ਹੋਰ ਸਾਰਾ ਕੁਝ ਨਾਲ। ਵੇਖੋ ਕਿੱਦਾਂ ਰੌਣਕਾਂ ਜੋ ਮਾਤਾ ਚਿੰਤਪੁਰਨੀ ਦੇ ਦਰਬਾਰ ਤੋਂ, ਕਿਉਂਕਿ ਅੱਗੇ ਥੋੜਾ ਮਨਾਹੀ ਹੈ, ਨਹੀਂ ਜਾਣ ਦਿੰਦੇ ਨੇ, ਤੁਹਾਨੂੰ ਉੱਥੋਂ ਵੀ ਸਾਰਾ ਦਿਖਾ ਦੇਣਾ ਸੀ। ਭੀੜ ਬਹੁਤ ਸੰਗਤ ਦੀ, ਤੇ ਫਿਰ ਵੀ ਜੋ ਜਿੱਥੋਂ ਤੱਕ ਸਾਡਾ ਹੈ ਅਸੀਂ ਦਿਖਾ ਰਹੇ ਹਾਂ ਮਾਂ ਚਿੰਤਪੁਰਨੀ ਦੇ ਦਰਬਾਰ ਦਾ ਇਹ ਨਜ਼ਾਰਾ, ਇਹ ਦ੍ਰਿਸ਼। ਤੇ ਲਗਾਤਾਰ ਮੇਲਾ ਤੇ ਚੱਲ ਰਿਹਾ ਜੀ ਜੋ ਭਰਵਈ ਵਿਖੇ ਮਾਂ ਚਿੰਤਪੁਰਨੀ ਧਾਮ ਕਮੇਟੀ ਜੋ ਜੰਡਿਆਲਾ ਗੁਰੂ ਦੀ ਬੜੀ ਮਸ਼ਹੂਰ, ਉਹਨਾਂ ਵੱਲੋਂ ਲੰਗਰ ਲਗਾਏ ਨੇ ਤੇ ਲਗਾਤਾਰ ਸੰਗਤਾਂ ਇਹਦਾ ਲਾਹਾ ਲੈ ਰਹੀਆਂ ਨੇ। ਬਹੁਤ ਇੱਧਰ ਰਾਤ ਨੂੰ ਦਿਖਾ ਦੇਵਾਂ, ਖੱਟੇ ਵਾਲੇ ਲੱਡੂ ਵਿਖਾਤੇ ਆ ਜੀ। ਇੱਧਰ ਰਾਤ ਨੂੰ ਸਜੇਗੀ ਜੀ ਮਾਤਾ ਦੀ ਚੌਂਕੀ ਹੋਵੇਗੀ ਤੇ ਉਹ ਵੀ ਤਿਆਰੀਆਂ ਚੱਲ ਰਹੀਆਂ ਨੇ ਲਗਾਤਾਰ ਸਰਾਂ ਦੇ ਅੰਦਰ। ਆਖੋ ਸਾਰੀ ਸੰਗਤ ਆ ਰਹੀ ਹੈ ਦੂਰੋਂ ਨੇੜੇ ਤੋਂ, ਜੰਡਿਆਲਾ ਗੁਰੂ ਤੋਂ ਸਾਰੇ ਜੁੜੇ। ਜੈ ਮਾਤਾ ਦੀ ਜੀ ਸਾਰਿਆਂ ਨੂੰ। ਸੋ ਸਾਰੇ ਜੰਡਿਆਲੇ ਵਾਲੇ ਜਾਂ ਬਾਹਰ ਅੰਦਰ ਦੇ ਲੋਕ ਇੱਥੇ ਆਣ ਕੇ ਜੋ ਪੂਰਾ ਆਨੰਦ ਲੈ ਰਹੇ ਨੇ ਮੇਲੇ ਦਾ। ਸੰਗਤਾਂ ਬਹੁਤ ਦੂਰ ਦੂਰ ਤੋਂ ਪੈਦਲ ਯਾਤਰਾ, ਕੋਈ ਗੱਡੀਆਂ, ਬੱਸਾਂ, ਮੋਟਰਾਂ, ਕਾਰਾਂ, ਹਰ ਇੱਕ ਤਰ੍ਹਾਂ ਦਾ ਜਿਸ ਤਰ੍ਹਾਂ ਦੀ ਕੋਈ ਪੈਦਲ ਕਈ ਮੈਂ ਦੇਖ ਰਿਹਾ ਸੀ ਲੋਕ ਜਿਨ੍ਹਾਂ ਦੇ ਲੱਤਾਂ ਦੀ ਪ੍ਰੋਬਲਮ ਹੈ, ਪੌੜੀਆਂ ਨਾਲ ਤੁਰਦੇ, ਉਹ ਵੀ ਨਾਲ ਇੱਥੇ ਆ ਦੇਖੇ ਮੈਂ ਜਾਂਦੇ ਤੇ ਬੜਾ ਲੱਗਾ, ਖੁਸ਼ੀ ਹੋਈ ਕਿ ਐਸੇ ਲੋਕਾਂ ਦਾ ਵੀ ਜੋ ਪਿਆਰ ਹੈ ਮਾਤਾ ਦੇ ਪ੍ਰਤੀ।
ਲੰਗਰ ਗੁਰੂ ਗੁਰੂ ਗੁਰੂ।
ਉਹ ਵੀ ਮੁੰਡਾ ਜੰਡਿਆਲਿਓਂ ਆਇਆ ਜੀ। ਸਾਰੇ ਬੰਨੇ ਤੁਸੀਂ ਦੇਖ ਰਹੇ ਹੋ ਜੋ ਰੌਣਕਾਂ।